ਆਖਰਕਾਰ 27 ਸਾਲਾਂ ਬਾਅਦ ਬੀਜੇਪੀ ਦਾ ਹੋਇਆ ਬਨਵਾਸ ਖਤਮ, ਦਿੱਲੀ ਦੇ ਵਿੱਚ ਖਿੜ ਗਿਆ ਕਮਲ ਦਾ ਫੁੱਲ, ਝਾੜੂ ਹੋਇਆ ਤੇਲਾ ਤੇਲਾ। ਤਾਂ ਆਮ ਆਦਮੀ ਪਾਰਟੀ ਦੀ ਸੱਤਾ ਹੁਣ ਦਿੱਲੀ ਦੇ ਵਿੱਚ ਖਤਮ ਹੋ ਗਈ ਤੇ ਸੱਤਾ ਦਾ ਹੁਣ ਨਿੱਘ ਮਾਣਨਗੇ ਬੀਜੇਪੀ ਵਾਲੇ। ਤਾਂ ਬੀਜੇਪੀ 27 ਸਾਲਾਂ ਬਾਅਦ ਦਿੱਲੀ ਦੇ ਵਿੱਚ ਆਈ ਹੈ, ਜਿਸ ਤੋਂ ਬਾਅਦ ਹਰ ਪਾਸੇ ਬੀਜੇਪੀ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲ ਰਹੀ ਆ। ਦਿੱਲੀ ਦੇ ਹੈੱਡਕੁਆਟਰ ਦੇ ਵਿੱਚ ਜੇਪੀ ਨੱਡਾ ਪਹੁੰਚੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚ ਰਹੇ ਨੇ। ਬੀਜੇਪੀ ਦੇ ਹੈੱਡਕੁਆਟਰ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਹੈ। ਤਾਂ 70 ਸੀਟਾਂ ਦਾ ਅੱਜ ਰਿਜ਼ਲਟ ਆਇਆ, ਜੋ ਵਿਧਾਨ ਸਭਾ ਇਲੈਕਸ਼ਨਾਂ ਦੇ ਨਤੀਜੇ ਆਏ ਨੇ। ਇਹਨਾਂ ਨਤੀਜਿਆਂ ਤੋਂ ਬਾਅਦ ਬੀਜੇਪੀ ਵਾਲਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। 70 ਦੇ ਵਿੱਚ 48 ਸੀਟਾਂ ਜਿਹੜੀਆਂ ਬੀਜੇਪੀ ਦੀ ਝੋਲੀ ਦੇ ਵਿੱਚ ਪਈਆਂ ਤੇ 22 ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਤੇ ਕਾਂਗਰਸ ਦੇ ਪੱਲੇ ਨਿਰਾਸ਼ਾ ਹੀ ਪਈ ਆ। ਕਾਂਗਰਸ ਆਪਣਾ ਖਾਤਾ ਵੀ ਨਹੀਂ ਖੋਲ ਸਕੀ। ਤਾਂ ਮਾਨਸਾ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮਾਨਸਾ ਦੇ ਭੀਖੀ ਦੇ ਵਿੱਚ ਵਰਕਰਾਂ ਦੇ ਵੱਲੋਂ ਲੱਡੂ ਵੰਡ ਕੇ, ਪਟਾਕੇ ਚਲਾ ਕੇ ਖੁਸ਼ੀ ਜ਼ਾਹਰ ਕੀਤੀ ਆ। ਵਾਕਈ ਹੀ ਖੁਸ਼ੀ ਹੋਵੇ ਵੀ ਕਿਉਂ ਨਾ, 27 ਸਾਲਾਂ ਬਾਅਦ ਆਖਰਕਾਰ ਦਿਲ ਵਾਲੋਂ ਕੀ ਦਿੱਲੀ ਦੇ ਉੱਤੇ ਹੁਣ ਬੀਜੇਪੀ ਦਾ ਕਬਜ਼ਾ ਹੋਇਆ। ਤਾਂ ਕੀ ਕੁਝ ਕਹਿ ਰਹੇ ਨੇ ਜ਼ਿਲ੍ਹਾ ਮਾਨਸਾ ਦੇ ਪ੍ਰਧਾਨ ਰਾਕੇਸ਼ ਜੈਨ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਉਹਨਾਂ ਦੇ ਜੋ ਸਾਥੀ ਨੇ ਗੁਰਤੇਜ ਸਿੰਘ ਸਮਾਓ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਗੱਲਬਾਤ ਕੀਤੀ ਗਈ।
ਅੱਜ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ, ਇਹਦੇ ਬਾਰੇ ਦਿਓ ਜਾਣਕਾਰੀ।
ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਕਾਫੀ ਸਮੇਂ ਤੋਂ ਬਾਅਦ ਦਿੱਲੀ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ, ਇੱਥੇ ਸਮੂਹ ਦਿੱਲੀ ਵਾਸੀ ਦੇ ਵੋਟਰਾਂ ਨੂੰ ਵਧਾਈਆਂ ਦਿੰਦੇ ਆ ਕਿ ਜਿਨ੍ਹਾਂ ਨੇ ਬਹੁਤ ਹੀ ਸਹੀ ਫੈਸਲਾ ਲਿਆ। ਤੇ ਇਹਦੇ ਵਿੱਚ ਖੁਸ਼ੀ ਦੀ ਗੱਲ ਇਹ ਹੈ ਕਿ ਹੁਣ ਇਸ ਤੋਂ ਬਾਅਦ ਦਿੱਲੀ ਤੋਂ ਬਾਅਦ ਪੰਜਾਬ ਦੀ ਵੀ ਵਾਰੀ ਹੈ। ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਭਾਰਤੀ ਜਨਤਾ ਪਾਰਟੀ ਦਾ ਆਗੂ ਹੋਣ ਦੇ ਨਾਤੇ ਕਿ ਹੁਣ ਤੋਂ ਹੀ ਆਪਾਂ ਤਿਆਰੀਆਂ ਖਿੱਚ ਲਓ, ਤਾਂ ਕਿ ਜਿਹੜੀ 2027 ਦੇ ਵਿੱਚ ਆਪਾਂ ਜਿਸ ਤਰ੍ਹਾਂ ਦਿੱਲੀ ਵਾਸੀਆਂ ਨੇ ਫੈਸਲਾ ਲਿਆ ਹੈ, ਆਪਾਂ ਪੰਜਾਬ ਵਾਸੀ ਵੀ ਇੱਕ ਭਾਰੀ ਬਹੁਮਤ ਦੇ ਨਾਲ ਮੰਨ ਲਓ ਜਿਹੜੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾ ਸਕੀਏ, ਡਬਲ ਇੰਜਣ ਦੀ ਸਰਕਾਰ ਬਣਾ ਸਕੀਏ, ਤਾਂ ਕਿ ਜਿਹੜਾ ਕਾਫੀ ਸਮੇਂ ਤੋਂ ਆਪਣੀ ਜਿਹੜੀ ਸਟੇਟ ਹੈਗੀ ਹੈ ਉਹ ਪਛੜ ਚੁੱਕੀ ਹੈ, ਤਾਂ ਕਿ ਆਪਾਂ ਸੈਂਟਰ ਦੀ ਸਰਕਾਰ ਦੇ ਨਾਲ ਬੀਜੇਪੀ ਦੀ ਸਰਕਾਰ ਸਟੇਟ ਦੇ ਵਿੱਚ ਵੀ ਬਣਾਈਏ, ਤਾਂ ਕਿ ਹਰਿਆਣਾ ਸਟੇਟ ਦੀ ਤਰ੍ਹਾਂ ਵੀ ਆਪਣੇ ਵੀ ਜਿਹੜੀ ਹੈਗੀ ਆ ਸਟੇਟ ਆ ਉਹ ਕੰਮਾਂ ਦੇ ਵਿੱਚ ਅੱਗੇ ਆ ਸਕੇ ਅਤੇ ਡਿਵੈਲਪਮੈਂਟ ਪੱਖੋਂ, ਲੋੜਵੰਦਾਂ ਸਕੀਮਾਂ ਪੱਖੋਂ, ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸਕੀਮਾਂ ਪੱਖੋਂ ਸਮੁੱਚੇ ਦੇਸ਼ ਵਾਸੀਆਂ ਨੂੰ ਆਪਾਂ ਲੋਕ ਭਲਾਈ ਜਿਹੜੀਆਂ ਸਕੀਮਾਂ ਨੇ ਹੈਗੇ ਉਹ ਭਾਰਤੀ ਜਨਤਾ ਪਾਰਟੀ ਤੋਂ ਦਵਾ ਸਕੀਏ। ਬਾਕੀ ਜਿਹੜਾ ਇਹ ਜਿੱਤ ਦਾ ਸਿਹਰਾ ਜਾਂਦਾ ਹੈ, ਇਹ ਸਾਡੇ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਸਾਡੇ ਪ੍ਰਧਾਨ ਮੰਤਰੀ ਹੈ ਦੇਸ਼ ਦੇ ਨਰਿੰਦਰ ਮੋਦੀ ਜੀ, ਸ਼੍ਰੀ ਅਮਿਤ ਸ਼ਾਹ ਜੀ ਤੇ ਜੇਪੀ ਨੱਡਾ ਜੋ ਪਾਰਟੀ ਦੇ ਸਾਡੇ ਪ੍ਰਧਾਨ ਨੇ, ਕਿਉਂਕਿ ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੀ ਦੇਖ ਰੇਖ ਹੇਠ ਜਿਹੜੀ ਹੈਗੀ ਹੈ ਇਸ ਪਾਰਟੀ ਹੈ ਦਿਨੋਂ ਦਿਨ ਬੁਲੰਦੀਆਂ ਤੇ ਮੰਨ ਲਓ ਛੂੰਹਦੀ ਜਾ ਰਹੀ ਹੈ। ਇੰਨਾ ਕਹਿੰਦਾ ਹੋਇਆ ਸਮੂਹ ਇੱਥੇ ਪਹੁੰਚੇ ਵੋਟਰਾਂ ਦਾ, ਸਾਡੇ ਪਿੰਡ ਵਾਸੀਆਂ ਦਾ, ਮੰਡਲ ਪ੍ਰਧਾਨ ਦੇ ਵੋਟਰਾਂ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਅੱਜ ਭਾਰਤੀ ਜਨਤਾ ਪਾਰਟੀ ਦੀ ਜੋ ਭਾਰਤ ਦਿੱਲੀ ਦੇ ਵਿੱਚ ਪ੍ਰਚੰਡ ਬਹੁਮਤ ਹੋਈ ਹੈ, ਉਹਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਦਿੱਲੀ ਦੇ ਲੋਕਾਂ ਨੇ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਝੂਠ ਬੋਲ ਕੇ ਦਿੱਲੀ ਦੇ ਉੱਤੇ ਰਾਜ ਕਰ ਰਹੇ ਸੀ, ਉਹ ਸਰਕਾਰ ਨੂੰ ਚੱਲਦਾ ਕੀਤਾ ਹੈ। ਔਰ ਭਾਰਤੀ ਜਨਤਾ ਪਾਰਟੀ ਜੋ ਕਿ ਸੱਚ ਨਾਲ ਹਮੇਸ਼ਾ ਖੜੀ ਹੈ, ਜੋ ਕਿਹਾ ਉਹ ਕਰਕੇ ਦਿਖਾਇਆ ਹੈ, ਉਹਦਾ ਅੱਜ ਪੱਲਾ ਫੜਿਆ ਦਿੱਲੀ ਦੇ ਲੋਕਾਂ ਨੇ। ਉਹ ਸਰਕਾਰ ਪੰਜਾਬ ਦੇ ਪਿਛਲੇ 3 ਸਾਲਾਂ ਤੋਂ ਵੀ ਝੂਠ ਦੇ ਬੁਨਿਆਦ ਦੇ ਉੱਤੇ ਕੰਮ ਕਰ ਰਹੀ ਹੈ। ਪਿਛਲੇ 3 ਸਾਲ ਤੋਂ ਉਹ ਲੱਗੀ ਹੋਈ ਹੈ ਵੀ ਅਸੀਂ ਸਰਕਾਰ ਹਰ ਮਹਿਲਾਵਾਂ ਨੂੰ 1000 ਰੁਪਇਆ ਦੇਵਾਂਗੇ ਮਹੀਨੇ ਦਾ, ਕਿਸੇ ਮਹਿਲਾ ਨੂੰ ਹਜੇ ਤੱਕ ਨਹੀਂ ਦਿੱਤਾ ਹੈਗਾ। ਉਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਦੇ ਵਿੱਚ ਗੁੰਡਾ ਰਾਜ ਖਤਮ ਕਰਾਂਗੇ। ਅੱਜ ਪੰਜਾਬ ਦੇ ਵਿੱਚ ਗੁੰਡਾ ਰਾਜ ਸਾਰਿਆਂ ਨਾਲੋਂ ਵੱਧ ਹੈ। ਅੱਜ ਪੰਜਾਬ ਦੇ ਵਿੱਚ ਨਸ਼ਾ ਔਰ ਭ੍ਰਸ਼ਟਾਚਾਰ ਇੰਨਾ ਕੁ ਉੱਪਰ ਤੱਕ ਫੈਲਿਆ ਹੋਇਆ ਹੈ। ਵੀਆਈਪੀ ਕਲਚਰ ਜੋ ਉਹਨਾਂ ਨੇ ਕਿਹਾ ਸੀ 1 ਮਿੰਟ 'ਚ ਹੀ ਬੰਦ ਕਰਾਂਗੇ, ਅੱਜ ਸਾਰਿਆਂ ਨਾਲੋਂ ਵੱਧ ਜੇਕਰ ਵੀਆਈਪੀ ਕਲਚਰ ਹੈ ਤਾਂ ਇਸ ਸਰਕਾਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਔਰ ਪੰਜਾਬ ਦੇ ਲੋਕਾਂ ਨੇ ਵੀ ਮਨ ਬਣਾ ਲਿਆ ਹੁਣ ਵੀ ਬਹੁਤ ਜਲਦੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਪ੍ਰਚੰਡਮ ਲਹਿਰ ਆਏਗਾ। ਭਾਰਤ ਮਾਤਾ ਕੀ ਜੈ।